ਅਸੀਂ ਰੇਸਾਂ ਤੇ ਭਜਾਉਂਦੇ ਹਾਂ ਜੀ, ਪਹਿਲੇ ਨੰਬਰ ਤੇ ਘੋੜੀ ਸਾਡੀ ਲਾਡੋ ਆਉਂਦੀ ਹੈ ਜੀ, ਜਿਹਦੇ ਦੇ ਵਿੱਚ ਆਈ ਹੈ, ਫਸਟ ਆਈ ਹੈ ਜੀ।
ਜੀ।
ਬੱਬੇ ਗੁਰਦਾਸਪੁਰ ਲਾਲਪੁਰਾ ਪਿੰਡ ਹੈ ਜੀ ਲਾਗੇ ਧਾਰੀਵਾਲ ਦੇ ਜੀ, ਉੱਥੇ ਫਸਟ ਆਈ ਹੈ ਜੀ। ਹਰ ਬੱਚੇ ਘੋੜੀਆਂ ਵਾਲਾ, ਹਰ ਸ਼ੌਂਕੀ ਕੁੱਤੇ ਵੀ ਸਾਡੇ ਪਹਿਲੇ ਨੰਬਰ ਤੇ ਆਉਂਦੇ ਰਹੇ ਜੀ। ਰੇਸਾਂ ਤੇ ਭਜਾਉਂਦੇ ਰਹੇ ਜੀ ਅਸੀਂ। ਦੇਸੀ ਘਿਓ ਮੱਝਾਂ ਦਾ ਜੀ।
ਜੀ।
ਹਾਂਜੀ, ਛੋਲੇ ਜੀ।
ਜੀ।
ਉਹ ਮੂੰਗਫਲੀ ਮੰਗਾਈ ਦੀ ਹੈ ਬਾਹਰੋਂ ਜੀ, ਟਰੱਕ ਲਾਉਂਦੀ ਹੈ ਉਹਦੇ ਘਰ ਪਹੁੰਚਾ ਕੇ ਜਾਂਦੇ ਜੀ।
ਜੀ, ਜੀ।
ਕਮਲਜੀਤ ਨਾਂ ਤੇ ਖੇਡਾਂ ਹੁੰਦੀਆਂ ਰਹੀਆਂ ਜੀ।
ਜੀ।
ਉਦੋਂ ਦਾ ਘੋੜੀਆਂ ਦਾ ਸ਼ੌਂਕ ਸਾਡਾ ਪਹਿਲੇ ਨੰਬਰ ਤੇ ਆਉਂਦਾ ਰਿਹਾ ਜੀ।
ਜੀ।
ਜਦੋਂ ਦੇ 35, 32, 33 ਸਾਲ ਹੋ ਗਏ ਜੀ। ਰਾਤ ਦਿਨ ਇਹ ਸਾਡਾ ਸ਼ੌਂਕ, 24 ਘੰਟੇ ਸਾਡਾ ਧਿਆਨ ਇਸ ਘੋੜੀ 'ਚ ਹੁੰਦਾ ਜੀ।
ਜੀ, ਜੀ।
ਘੋੜੀ ਸਾਡੀ ਨਾਮ ਵਾਲੀ ਹੈ ਜੀ।
ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਾਝੇ ਦਾ ਇੱਕ ਨੰਬਰ ਦਾ ਮੇਲਾ, ਖੇਡ ਮੇਲਾ ਕਮਲਜੀਤ ਖੇਡਾਂ ਕੋਟਲੇ ਸ਼ਾਹੀਆਂ ਦੀਆਂ ਲਾਈਵ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਇੱਧਰ ਗਰਾਊਂਡ ਦਿਖਾ ਦਾਂਗੇ। ਹਰ ਇੱਕ ਤਰ੍ਹਾਂ ਦੀ ਜਿਹੜੀ ਇਹ ਖੇਡ ਇੱਥੇ ਹੁੰਦੀ ਏ ਤੇ ਪੰਜਾਬ ਦੇ ਹਰ ਇੱਕ ਕੋਨੇ ਚੋਂ ਖੇਡ ਪ੍ਰੇਮੀ ਜਿਹੜੇ ਨੇ ਇੱਥੇ ਪਹੁੰਚਦੇ ਨੇ, ਆਣ ਕੇ ਆਪਣੀ ਆਪਣੀ ਖੇਡ ਦਾ ਜੋਹਰ ਦਿਖਾਉਂਦੇ ਨੇ ਤੇ ਨਾਲ ਦੀ ਨਾਲ ਕਮਲਜੀਤ ਖੇਡਾਂ ਵੱਲੋਂ ਜਿਹੜੇ ਨੇ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਪਾਰਟੀਸਪੇਟ ਕਰਨ ਆਉਂਦੇ ਨੇ ਖੇਡ ਪ੍ਰੇਮੀ। ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਕਹਿੰਦੇ ਨੇ ਕਿ ਪੁੱਤਾਂ ਵਾਂਗੂ ਪਾਲੀ ਏ, ਪੁੱਤਾਂ ਵਾਂਗੂ ਪਾਲੀ ਏ ਘੋੜੀ ਤੇ ਨਾਂ ਉਹਦਾ ਲਾਡੋ। ਕਹਿੰਦੇ ਨੇ ਕਿ ਬੜੇ ਪਿਆਰ ਦੇ ਨਾਲ ਉਹਨੂੰ ਚੰਗੀ ਖੁਰਾਕ ਦਿੰਦੇ ਨੇ ਤੇ ਬੜੇ ਪਿਆਰ ਦੇ ਨਾਲ ਰੱਖਦੇ ਨੇ ਆਪਣੇ ਪੁੱਤਾਂ ਵਾਂਗੂ। ਆਪਾਂ ਗੱਲਬਾਤ ਕਰਾਂਗੇ ਕਿਹੜਾ ਪਿੰਡ ਆ ਤੇ ਘੋੜੀ ਦੇ ਜੋਹਰ ਵੀ ਤੁਹਾਨੂੰ ਦਿਖਾਵਾਂਗੇ। ਘੋੜੀ ਨੱਚਦੀ ਵੀ ਏ ਤੇ ਉਹਦਾ ਨਾਮ ਹੈ ਲਾਡੋ। ਲਾਡੋ ਵੀ ਅੱਜ ਕਮਲਜੀਤ ਖੇਡਾਂ ਦੇ ਵਿੱਚ ਆਪਣਾ ਜੋਹਰ ਦਿਖਾਉਣ ਵਾਸਤੇ ਆਈ ਏ। ਲਾਡੋ ਦੇ ਮਾਲਕ ਨਾਲ ਵੀ ਗੱਲਬਾਤ ਕਰਾਂਗੇ, ਕਿੱਦਾਂ ਲਾਡਾਂ ਦੇ ਨਾਲ ਰੱਖੀ ਏ ਲਾਡੋ। ਗੱਲਬਾਤ ਕਰਦੇ ਆਂ।
ਇਹਦਾ ਪਿੰਡ ਵਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸਰਦਾਰ ਸੁਲੱਖਣ ਸਿੰਘ।
ਜੀ।
ਸਰਦਾਰ ਸੁਲੱਖਣ ਸਿੰਘ, ਸਾਬਕਾ ਸਰਪੰਚ ਸਨ ਉਹ ਕਰਮ ਸਿੰਘ ਪਹਿਲਵਾਨ, ਪਿੰਡ ਜੋੜਾ ਸਿੰਘਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਦਾ ਰਹਿਣ ਵਾਲਾ ਜੀ।
ਜੀ, ਫਿਰ ਲਾਡੋ ਨੂੰ ਲੈ ਕੇ ਆਏ ਹੋ, ਕਹਿੰਦੇ ਨੇ ਇੱਕ ਨੰਬਰ ਦਾ ਮਾਝੇ ਦਾ ਮੇਲਾ ਹੈ ਜਿਹੜਾ, ਖੇਡ ਮੇਲਾ।
ਹਾਂਜੀ, ਹਾਂਜੀ।
ਮਾਝੇ ਦਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ MLA ਦਾ ਪਿੰਡ ਹੈ।
ਹਾਂਜੀ, ਹਾਂਜੀ।
ਤੇ ਕਹਿੰਦੇ ਨੇ ਅੱਜ ਫਿਰ ਪੂਰੀ ਬੱਲੇ ਬੱਲੇ ਕਰਾਉਣ ਦੇ ਘੋੜੀ ਲੈ ਕੇ ਆਏ ਲਾਡੋ।
ਲਾਡੋ ਅਸੀਂ ਰੇਸਾਂ ਤੇ ਭਜਾਉਂਦੇ ਹਾਂ ਜੀ, ਪਹਿਲੇ ਨੰਬਰ ਤੇ ਘੋੜੀ ਸਾਡੀ ਲਾਡੋ ਆਉਂਦੀ ਹੈ ਜੀ, ਜਿਹਦੇ ਦੇ ਵਿੱਚ ਆਈ ਹੈ, ਫਸਟ ਆਈ ਹੈ ਜੀ।
ਜੀ।
ਹਰ ਮੇਲੇ 'ਚ ਖੜਦੇ ਸ਼ੌਂਕ ਦੇ ਘੋੜੀਆਂ ਸਾਡੀਆਂ ਉਹਨਾਂ ਚੱਲ ਗਈਆਂ, ਵਿੱਚੋਂ ਦੋ ਚਾਰ ਹੋਰ ਵੀ ਲੈਂਦੀਆਂ ਸੀ ਨਾਲ, ਉਹ ਘਰ ਚੱਲ ਗਈਆਂ, ਪਹੁੰਚਾਤੀਆਂ ਜੀ। ਇੱਕੋ ਸ਼ੌਂਕ ਦਾ ਲਾਡੋ ਰੱਖੀ ਆ। ਅਸੀਂ ਆਖਿਆ MLA ਆਉਣਗੇ, ਫਸਟ ਘੋੜੀ ਦਾ ਨਾਮ ਆ ਆਪਣੇ ਖਿਡਾਰੀ ਵਾਂਗ ਇਹਨੂੰ ਪੇਸ਼ ਕਰਾਂਗੇ, ਹਰ MLA ਨੂੰ ਦੱਸਾਂਗੇ ਵੀ
ਉਹ ਲਾਡੋ ਫਿਰ ਕਿੱਥੇ ਕਿੱਥੇ ਆਪਣਾ ਜਿਹੜਾ ਲਾਡੋ ਜਿਹੜੀ ਏ ਪੂਰੇ ਜ਼ੋਰ ਦਿਖਾ ਗਈ ਏ, ਕਿੱਥੇ ਕਿੱਥੇ ਗਈ ਏ, ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਗਈ ਏ?
ਬੱਬੇ ਵਾਲੀ ਮੇਲੇ 'ਚ ਵੀ ਗਈ ਹੈ ਜੀ।
ਬੱਬੇ ਗੁਰਦਾਸਪੁਰ ਲਾਲਪੁਰਾ ਪਿੰਡ ਹੈ ਜੀ ਲਾਗੇ ਧਾਰੀਵਾਲ ਦੇ ਜੀ, ਉੱਥੋਂ ਫਸਟ ਆਈ ਹੈ ਜੀ। 80, 70, 80 ਘੋੜੀਆਂ ਜਲੰਧਰ ਤੋਂ ਆਈਆਂ ਜੀ, ਉਹਨਾਂ ਤੋਂ 10 ਸਕਿੰਟਾਂ 'ਚ ਪਹਿਲੇ ਨੰਬਰ ਤੇ ਆਈ ਜੀ।
ਫਿਰ ਕਹਿੰਦੇ ਨੇ ਮਾਝੇ ਵਾਲੇ ਦੇ ਬਰਕ ਵੀ ਬੜੀ ਹੈ ਤੇ ਮਾਝੇ ਵਾਲੇ ਨੇ ਬੱਲੇ ਬੱਲੇ ਵੀ ਕਰਾਤੀ ਘੋੜੀਆਂ ਰੱਖ ਕੇ।
ਕਰਾਤੀ, ਜੱਦੀ ਪੁੱਤੀ ਰੱਖਦੇ ਆ ਜੀ ਘੋੜੀਆਂ ਅਸੀਂ ਸ਼ੁਰੂ ਤੋਂ, ਬੱਚਿਆਂ ਤੋਂ, ਨਿੱਕੇ ਤੋਂ। ਸਾਡਾ ਕਰਮ ਸਿੰਘ ਬਾਪੂ ਪਹਿਲਵਾਨ ਜੀ, ਹਰ ਬੱਚੇ ਘੋੜੀਆਂ ਵਾਲਾ, ਹਰ ਸ਼ੌਂਕੀ ਕੁੱਤਿਆਂ, ਕੁੱਤੇ ਵੀ ਸਾਡੇ ਪਹਿਲੇ ਨੰਬਰ ਤੇ ਆਉਂਦੇ ਰਹੇ ਜੀ, ਰੇਸਾਂ ਤੇ ਭਜਾਉਂਦੇ ਰਹੇ ਜੀ। ਅਸੀਂ ਮਾਲ ਡੰਗਰ ਫਸਟ ਜੀ, ਝੋਟੇ ਮੱਝਾਂ ਸਭ ਦਾ ਅਸੀਂ ਸ਼ੌਂਕ ਹੈ ਪਰਿਵਾਰ ਦਾ ਜੀ। ਅਸੀਂ ਨਾਮ ਵਾਲੇ ਬੰਦੇ ਜੀ, ਸਾਡੇ ਜ਼ਿਲ੍ਹੇ ਦੋ ਤਿੰਨਾਂ ਚ ਨਾਮ ਹੈ ਬਾਪੂ ਕਰਮ ਸਿੰਘ ਪਹਿਲਵਾਨ, ਸਭ ਦੁਨੀਆ ਨੂੰ ਪਤਾ ਹੈ।
ਜੀ। ਕਹਿੰਦੇ ਨੇ ਕਿ ਮਾਝੇ ਵਾਲੇ ਸ਼ੌਂਕ ਦਾ ਮੁੱਲ ਰੱਖਦੇ ਨੇ, ਭਾਵੇਂ ਲੱਖਾਂ ਰੁਪਏ ਲੱਗ ਜਾਣ।
ਹਾਂਜੀ।
ਪਰ ਤੁਸੀਂ ਵੀ ਸ਼ੌਂਕ ਦੇ ਨਾਲ ਘੋੜੀ ਰੱਖੀ, ਉਹਦਾ ਨਾਮ ਰੱਖਿਆ ਲਾਡੋ।
ਹਾਂਜੀ ਹਾਂਜੀ।
ਉਹਨੂੰ ਫਿਰ ਖਵਾਉਂਦੇ ਕੀ ਉਹ ਲਾਡੋ ਨੂੰ?
ਸਾਨੂੰ ਕੋਈ ਲੱਖਾਂ ਰੁਪਈਆ ਵੀ ਦੇ, ਅਸੀਂ ਲਾਡੋ ਨੂੰ ਦਿੰਦੇ ਨਹੀਂ ਪੈਸੇ ਤਾਂ ਸਾਨੂੰ ਆਂਦੇ ਰਹੇ।
ਲਾਡੋ ਨੂੰ ਕੀ ਖਵਾਉਂਦੇ ਹੋ, ਉਹ ਦੱਸੋ, ਜਿਹੜੀ ਫਸਟ ਜੀ।
ਇਹਨਾਂ ਨੂੰ ਦੇਸੀ ਘਿਓ ਜੀ। ਦੇਸੀ ਘਿਓ ਮੱਝਾਂ ਦਾ ਜੀ।
ਜੀ।
ਹਾਂਜੀ, ਛੋਲੇ ਜੀ।
ਜੀ।
ਉਹ ਮੂੰਗਫਲੀ ਮੰਗਾਈ ਦੀ ਹੈ ਬਾਹਰੋਂ ਜੀ, ਟਰੱਕ ਲਾਉਂਦੀ ਹੈ, ਵਿੱਚ ਘਰ ਪਹੁੰਚਾ ਕੇ ਜਾਂਦੇ ਜੀ।
ਇੱਕ
ਬਰਸਨ ਕਿੱਲਾ
ਬਰਸਨ ਤੋਂ ਇੱਕ ਦੋ ਕਿੱਲੇ, ਚਲ ਬਰਸਨ ਤੇ ਰਹਿਣ ਦੋ, ਘਰ ਦੀ ਜ਼ਿਆਦਾ ਤੇ ਸਭ ਤੋਂ ਜ਼ਿਆਦਾ ਬੜਾ ਜੀ। ਹਾਂਜੀ।
ਜੀ ਜੀ। ਸੋ ਪਹਿਲਵਾਨ ਜੀ, ਫਿਰ ਪਹਿਲਵਾਨੀ ਵੀ ਕਰਦੇ ਹੋ ਤੇ ਕਿਤੇ ਨਾ ਕਿਤੇ ਸ਼ੌਂਕ ਵੀ ਬੜਾ ਵੱਡਾ ਪਾਲਿਆ ਦਾ।
ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਿਹੜੇ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਾਪੂ ਸਾਡਾ ਜੀ, ਸਾਡੇ ਤਿੰਨ ਪਹਿਲਵਾਨ ਜੀ, ਕਰਮ ਸਿੰਘ ਪਹਿਲਵਾਨ, ਜੋੜਾ ਸਿੰਘ ਗਜਗਜੀਆ, ਅਸ਼ਰ ਪਹਿਲਵਾਨ ਜੀ, ਕੋਲਾ ਪਹਿਲਵਾਨ ਭੱਗਵਾਲੀਆ ਜੀ।
ਜੀ। ਜੀ।
ਇਹ ਤਿੰਨੇ ਨਾਮੀ ਪਹਿਲਵਾਨ ਜੀ।
ਜੀ।
ਜੱਦੀ ਪੁਰਸੀ ਇਹਨਾਂ ਦਾ ਖਾਰਾ ਰੋਟੀ ਇਕੱਠਾ ਬਹਿਣ ਖਲੋਣ ਤੇ ਇਕੱਠਾ ਹੀ ਜੀ, ਤੇ ਨਾਮੀ ਪਹਿਲਵਾਨ ਰਹੇ ਜੀ। ਗਾੜੀ ਸਾਨੂੰ ਸ਼ੌਂਕ ਹੈ ਬੱਚਿਆਂ ਨੂੰ, ਸਾਡੇ ਪਿਤਾ ਵੀ ਕਬੱਡੀ ਖੇਡ ਰਹੇ ਮੁੰਡੇ ਵੀ, ਸਾਰੇ ਕੰਮ ਸ਼ੌਂਕ ਹੈ ਪੂਰੇ, ਅਸੀਂ ਤਿਆਰ ਨਾਲ ਰਹਿੰਦੇ ਪਰਿਵਾਰ ਜੀ, ਸਾਰਾ ਪਰਿਵਾਰ ਸਾਰਾ ਇਕੱਠਾ ਜੀ ਸਾਡਾ।
ਸੋ ਫਿਰ ਉਹਨਾਂ ਦਾ ਜਿਹੜਾ ਇਹ ਅੱਜ ਵੀ ਕਿਤੇ ਨਾ ਕਿਤੇ ਨਾਮ ਤੁਸੀਂ ਚਲਾਣ ਡੇ ਹੋ ਦਾਦਿਆਂ ਪਰਦਾਦਿਆਂ ਦਾ।
ਹਾਂਜੀ ਹਾਂਜੀ।
ਪੂਰਾ ਨਾਮ ਚੱਲਣ ਡਿਆ ਫਿਰ?
ਪੂਰਾ ਨਾਮ ਰੱਖੀਦਾ ਜੀ, ਕੁੱਤੇ ਸ਼ੌਂਕ ਨਾਲ ਰੱਖਿਆ ਜੀ, ਖਿਡਾਰੀ ਰੇਸ਼ੇ ਭੱਜਣ ਵਾਲੇ ਜੀ, ਮੱਝਾਂ ਸ਼ੌਂਕ, ਬਾਪੂ ਆਪਣੇ ਦਾ ਨਾਂ ਰੱਖਿਆ ਜੀ ਕਰਮ ਸਿੰਘ ਪਹਿਲਵਾਨ ਦਾ।
ਜੀ।
ਜੋੜਾ ਸਿੰਘ ਆ ਜੀ, ਸਾਰੇ ਦੋਹਾਂ ਤਿੰਨਾਂ ਜ਼ਿਲ੍ਹਿਆਂ 'ਚ ਪਤਾ ਕਰਮ ਸਿੰਘ ਬਾਪੂ ਕੌਣ ਚੀਜ਼ ਹੈ ਜੀ।
ਕਮਲਜੀਤ ਖੇਡਾਂ ਦੇ ਵਿੱਚ ਪਹੁੰਚੇ, ਉਹ ਕਹਿੰਦੇ ਨੇ ਜੱਦੀ ਪੁਸ਼ਤੀ ਪਿੰਡ ਹੈ MLA Aman Sher Singh Sharry Kalsi ਦਾ, ਉਹਨਾਂ ਦੇ ਵੀ ਜਿਹੜੇ ਫਾਦਰ ਸਾਹਿਬ ਵੀ ਇਸ ਗਰਾਊਂਡ ਦੇ ਵਿੱਚ ਖੇਡਦੇ ਸੀ।
ਖੇਡਦੇ ਰਹੇ ਜੀ।
ਜੀ।
ਕਮਲਜੀਤ ਨਾਂ ਤੇ ਖੇਡਾਂ ਹੁੰਦੀਆਂ ਰਹੀਆਂ ਜੀ।
ਜੀ।
ਉਦੋਂ ਦਾ ਘੋੜੀਆਂ ਦਾ ਸ਼ੌਂਕ ਸਾਡਾ ਪਹਿਲੇ ਨੰਬਰ ਤੇ ਆਉਂਦਾ ਰਿਹਾ ਜੀ।
ਜੀ।
ਜੱਦੀ ਜਦੋਂ ਦੇ 35, 32, 33 ਸਾਲ ਹੋ ਗਏ ਜੀ।
ਜੀ।
ਕਮਲਜੀਤ ਨਾਂ ਤੇ ਖੇਡਾਂ ਹੁੰਦੀਆਂ, ਬਾਪੂ ਕਰਮ ਸਿੰਘ ਲੈ ਕੇ ਆਉਂਦਾ, ਅਸੀਂ ਵੀ ਹਰ ਸਾਲ ਲੈ ਕੇ 8-10 ਘੋੜੀਆਂ, ਹੁਣ ਪੰਜ ਚਾਰ ਚਲ ਗਈਆਂ ਸਾਡੀਆਂ, ਤੇ ਵਿੱਚੋਂ ਲੈ ਕੇ ਸ਼ੌਂਕ ਦੇ ਅਸੀਂ MLA ਦੇ ਮੂੰਹ ਨੂੰ ਚਾਚਾ ਜੀ ਹੁੰਦੀ ਆ ਜੀ।
ਜੀ।
ਕਰਮ ਸਿੰਘ ਪਹਿਲਵਾਨ, ਸੁਲੱਖਣ ਸਿੰਘ ਸਰਪੰਚ ਹੁੰਦਾ ਜੀ।
ਜੀ।
ਨਾ ਜੀ।
ਸੋ ਲਾਡੋ ਕਿੱਦਾਂ ਮਨ ਦੇ ਵਿੱਚ ਆਇਆ ਕਿ ਲਾਡੋ ਹੀ ਨਾਮ ਰੱਖਣਾ? ਕਹਿੰਦੇ ਨੇ ਧੀਆਂ ਪੁੱਤਾਂ ਦੇ ਲਾਡ ਦੇ ਨਾਲ, ਜਿਹੜੇ ਪਿਆਰ ਦੇ ਨਾਲ ਨਾਮ ਰੱਖੇ ਤੇ ਇਹਦਾ ਲਾਡੋ ਕਿਉਂ ਮਨ ਚ ਆਇਆ, ਸੋਚ ਕਿੱਦਾਂ?
ਅਸੀਂ ਸਾਡਾ ਲਾਡ ਨਾਲ ਰੱਖੀ ਹੈ ਸਾਡੇ ਪਰਿਵਾਰ ਨੇ ਜੀ।
ਜੀ।
ਇਹ ਬੱਚੇ ਪਰਿਵਾਰ ਦਾ ਸਾਡੇ ਲਾਡੋ ਲਾਡੋ ਰਾਤ ਦਿਨ ਇਹਦਾ ਸਾਡਾ ਭਰਾ ਛੋਟਾ ਜੀ, ਰਾਤ ਦਿਨ ਇਹ ਸਾਡਾ ਸ਼ੌਂਕ 24 ਘੰਟੇ ਸਾਡਾ ਧਿਆਨ ਇਹ ਘੋੜੀ 'ਚ ਹੁੰਦਾ ਜੀ।
ਜੀ ਜੀ।
ਘੋੜੀ ਸਾਡੀ ਨਾਮ ਵਾਲੀ ਹੈ ਜੀ। ਹੋਰ ਸਾਡੇ ਜਿਹੜੇ ਪਿਆਰ ਬੱਚੇ ਕੁੱਤੇ ਸ਼ੌਂਕ, ਅਸੀਂ ਸਾਰਾ ਸ਼ੌਂਕ ਰਾਤ ਦਿਨ ਅਸੀਂ ਰਾਸ਼ਨ ਪਾਣੀ ਖਵਾ ਕੇ, ਖੁਰਾਕ ਖਵਾ ਕੇ ਤੇ ਆਪਣਾ ਸ਼ੌਂਕ ਪੂਰਾ ਕਰਦੇ ਹਾਂ ਜੀ। ਬਾਪੂ ਦਾ ਨਾਂ ਰੱਖਿਆ ਜੀ ਅਸੀਂ।
ਜੀ।
ਜੱਦੀ ਪੁਰਸੀ ਗਾੜੀ ਬੱਚਿਆਂ ਨੂੰ ਵੀ ਦੱਸਿਆ ਆਪਣੇ ਨੂੰ।
ਸੋ ਗੱਲਬਾਤ ਕਰਾਂਗੇ ਜਿਹੜੇ ਲਾਡੋ ਨੂੰ ਦੇਖਭਾਲ ਕਰਦੇ ਲਾਡੋ ਦੀ।
ਕਹਿੰਦੇ ਨੇ ਕਿ ਧੀਆਂ ਪੁੱਤਾਂ ਵਾਂਗ ਰੱਖੀ ਦੀ ਹੈ ਘੋੜੀ ਪਾਲ ਕੇ।
ਹਾਂਜੀ, ਕੁਲਦੀਪ ਸਿੰਘ।
ਘੋੜੀ ਦਾ ਨਾਂ ਲਾਡੋ ਰੱਖਿਆ, ਪਰ ਤੁਸੀਂ ਦੇਖਭਾਲ ਤੁਸੀਂ ਕਰਦੇ ਹੋ?
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਕਿੰਨੇ ਵਜੇ ਉੱਠ ਪੈਂਦੇ ਸਵੇਰੇ ਫਿਰ?
ਸਵੇਰੇ ਮੈਂ 4 ਵਜੇ ਤੋਂ ਉੱਠ ਪੈਂਦਾ, ਘੋੜੀ ਦਾ ਧਿਆਨ ਰੱਖਣਾ, ਸਭ ਮਾਲਸ਼ ਮੁਲਸ਼ ਮੈਂ ਕਰਨਾ, ਸਾਂਭ ਮੇਰੀ ਮੈਂ ਕਰਨਾ, ਕਣਕ ਵੀ ਮੈਂ ਸੁੱਕੀ ਪਾਉਣਾ। ਜੀ। ਹਾਂਜੀ, ਕਿੰਨੀ ਖਾਵੇ, ਖੁਰਤੀ ਵੇ ਗਾੜੀ ਜਮਾਂ।
ਉਹ ਕਹਿੰਦੇ ਨੇ ਕਿ ਮੱਲਾਂ ਬੜੀਆਂ ਮਾਰੀਆਂ ਪੰਜਾਬ ਦੇ ਵਿੱਚ, ਇੱਕ ਨੰਬਰ ਤੇ ਆਂਦੀ ਹਰ ਇੱਕ ਥਾਂ।
ਹਾਂਜੀ, ਹਾਂਜੀ, ਕਿੱਥੇ ਮਰਜ਼ੀ ਭਜਾ ਕੇ ਮੇਰੇ ਕੋਲ ਮਰਜ਼ੀ, ਮੈਂ 50,000 ਦੇਣਾ, ਕਿਹੜਾ ਮੇਰੀ ਘੋੜੀ ਦੇ ਨਾਲ ਭਜਾ ਕੇ ਵੇਖੇ ਇੱਥੇ ਆ।
ਚੈਲੰਜ ਪੂਰਾ।
ਹਾਂਜੀ, ਅੱਛਾ ਜੀ।
ਸੋ ਕਿੰਨੇ ਸਾਲਾਂ ਤੋਂ ਜਿਹੜਾ ਇਹ ਤੁਸੀਂ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਹਰ ਇੱਕ ਕੋਨੇ 'ਚ ਜਾਂਦੇ ਮੇਲੇ?
ਮੈਂ ਛੋਟਾ ਜਿਹਾ, ਮੈਂ ਛੋਟਾ ਜਿਹਾ।
ਕਿੰਨੀ ਉਮਰ ਸੀ ਤੁਹਾਡੀ ਉਦੋਂ?
ਉਦੋਂ ਮੇਰੀ 10-12 ਸਾਲ ਦੀ ਉਮਰ ਸੀ।
ਹੁਣ ਕਿੰਨੀ ਉਮਰ ਹੈ?
ਹੁਣ ਮੇਰੀ 45 ਸਾਲ ਦੀ ਹੋ ਗਈ।
ਸੋ ਕਿਤੇ ਨਾ ਕਿਤੇ ਲਾਡੋ ਦਾ ਵੀ ਫਿਰ ਪਿਆਰ ਹੈ।
ਹਾਂਜੀ, ਮੈਂ ਖਲੋ ਕੇ ਭਜਾ ਦੇਣਾ ਘੋੜੀ, ਖਲੋ ਕੇ ਭਜਾਉਂਦਾ ਰਿਹਾ ਜੀ।
ਸੋ ਕੀ ਕਹਿਣਾ ਚਾਹੁੰਦੇ ਜਿਹੜੇ ਲੋਕੀ ਵੇਖਦੇ ਪਏ ਨੇ, ਜਿਹੜੇ ਘੋੜੀਆਂ ਨੂੰ ਪਿਆਰ ਕਰਦੇ ਨੇ ਤੇ ਜਾਨਵਰਾਂ ਨੂੰ ਪਿਆਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਜਿਹੜੇ ਪਿਆਰ ਕਰਦੇ ਨੇ।
ਹਾਂਜੀ, ਹਾਂਜੀ, ਏਦਾਂ ਹੀ ਆ, ਸ਼ੌਂਕ ਦੀ ਗੱਲ ਹੈ ਜੀ।
ਜੀ, ਸ਼ੌਂਕ ਦਾ ਮੁੱਲ ਆ।
ਸ਼ੌਂਕ ਦਾ ਮੁੱਲ ਜੀ।
ਹੋਰ ਜੀ, ਅਸੀਂ ਸਾਰਾ ਪਰਿਵਾਰ ਸ਼ੌਂਕ, ਅਸੀਂ ਗਾੜੀ ਬੱਚਿਆਂ ਨੂੰ ਵੀ ਆਹਨੇ ਵੀ ਇਸੇ ਸ਼ੌਂਕ 'ਚ ਤੁਰੇ ਰਹੋ ਤੁਸੀਂ ਤਾਂ ਨੌਜਵਾਨ ਪੀੜ੍ਹੀ, ਤੇ ਗਾੜੀ ਸਾਡਾ ਪਰਿਵਾਰ ਇਹ ਅਸੀਂ ਪਹਿਲਵਾਨਾਂ ਦਾ ਪਰਿਵਾਰ ਖਵਾਉਂਦੇ ਹਾਂ ਜੀ। ਜੀ। ਇਲਾਕੇ 'ਚ ਸਾਡਾ ਨਾਂ ਹੈ ਜੀ ਦੁਨੀਆ 'ਚ, ਜ਼ਿਲ੍ਹਿਆਂ 'ਚ ਸਾਡਾ ਸਾਰਾ ਪਰਿਵਾਰ। ਅਸੀਂ ਸਭ ਦੁਨੀਆ ਬੇਨਤੀ ਭੈਣ ਭਰਾਵਾਂ ਨੂੰ ਆਹਨੇ ਹਾਂ ਕਿ ਇਸ ਰਾਹ ਲੱਗੋ, ਸ਼ੌਂਕ ਪੂਰਾ ਕਰੋ, ਖੇਡਾਂ 'ਚ ਪਾਓ, ਨਸ਼ਿਆਂ ਤੋਂ ਰਹਿਤ ਰਹੋ। ਤੇ ਬਹੁਤ ਵਧੀਆ ਇਹ ਕੰਮ ਹੈ ਜੀ। ਆਹ ਜਿਹੜਾ ਮੇਲਾ ਜੀ ਕਮਲਜੀਤ ਨਾਂ ਤੇ ਖੇਡਾਂ, ਇਹ ਤੇ ਇਹ ਪੰਜਾਬ 'ਚ ਪਹਿਲੇ ਨੰਬਰ ਤੇ ਮੇਲਾ ਹਰ ਸਾਲ ਹੁੰਦਾ। ਬੜੀ ਪ੍ਰਿੰਸੀਪਲ ਹੋਣਾਂ ਦੀ, ਸ਼ੈਰੀ ਕਲਸੀ ਹੋਣਾਂ ਦੀ ਮਿਹਰਬਾਨੀ ਆ, ਤਕੜਾ ਹੋ ਕੇ ਮੇਲਾ ਕਰੋੜਾਂ ਰੁਪਈਆ ਲਾਉਂਦੇ ਆ ਤੇ ਅਸੀਂ ਸ਼ੌਂਕ ਹੈ ਸਾਨੂੰ ਪੂਰਾ ਵੇਖ ਕੇ ਆਪ ਦੁਨੀਆ ਅਸੀਂ ਆਉਂਦੇ ਆ ਜੀ ਜ਼ਰੂਰ। ਆ ਲਾਗੇ ਬੰਨੇ ਸਾਡਾ 5-7 ਕਿਲੋਮੀਟਰ ਆਪਣਾ ਪਿੰਡ ਹੈ ਜੀ।
ਕਿਹੜਾ ਪਿੰਡ ਹੈ?
ਜੌੜਾ ਸਿੰਘਾ ਜੀ। ਬੜਾ
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਸ਼ੌਂਕ ਦੇ ਨਾਲ ਜੱਦੀ ਪੁਸ਼ਤੀ ਆਪਾਂ ਪਹਿਲਵਾਨ ਜਿਹੜੇ ਆ ਰਹਿ ਚੁੱਕੇ ਆ ਤੇ ਨਾਲ ਦੀ ਨਾਲ ਅੱਗੇ ਵੀ ਦਾਦਿਆਂ ਪੜਦਾਦਿਆਂ ਦਾ ਜਿਹੜਾ ਇਹ ਨਾਮ ਰੋਸ਼ਨ ਕਰਦੇ ਪਏ ਨੇ। ਤਸਵੀਰਾਂ ਗਰਾਊਂਡ ਦੀਆਂ ਦਿਖਾ ਦਾਂਗੇ। ਕਮਲਜੀਤ ਖੇਡਾਂ 31 ਦੀਆਂ, ਕਮਲਜੀਤ ਖੇਡਾਂ 28, 29, 30 ਤੇ 1। ਅੱਜ ਜਿਹੜਾ ਲਾਸਟ ਦਿਨ ਹੈ, ਭਾਰੀ ਇਨਾਮ ਵੀ ਦਿੱਤੇ ਜਾਂਦੇ ਨੇ। ਬੜਾ ਵਧੀਆ ਉਪਰਾਲਾ ਜੀ ਕਮਲਜੀਤ ਖੇਡਾਂ। ਇੱਕ ਹੋਰ ਗੱਲ ਦੱਸ ਦਈਏ ਕਿ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਜਿਹੜਾ ਜੱਦੀ ਪਿੰਡ ਹੈ ਕੋਟਲੇ ਸ਼ਾਹੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਪਿਆਰ ਕਰਦੇ ਨੇ, ਖੇਡਾਂ ਨੂੰ ਪਿਆਰ ਕਰਦੇ ਨੇ, ਉੱਥੋਂ ਤੱਕ ਵੀਡੀਓ ਕਿਤੇ ਨਾ ਕਿਤੇ ਪਹੁੰਚਾ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।